ਹਰੀਕੇ ਪੱਤਣ ਰਮਦਾਸ ਤੋਂ ਸਾਡੇ ਪਾਲ ਬਾਈ ਸੇਵਾ ਕਰਕੇ ਆਏ ਆ ਤੇ ਨਾਲ ਸਾਡਾ ਮਨਜੋਤ ਬਾਈ।
ਹਾਂਜੀ ਹਾਂਜੀ।
ਤੇ ਪਾਲ ਬਾਈ, ਕਿਵੇਂ?
ਬਹੁਤ ਬੁਰੇ ਬਹੁਤ ਬੁਰੇ ਹਾਲਾਤ ਨੇ ਜੀ ਲੋਕਾਂ ਦੇ ਨਾ ਘਰਾਂ 'ਚ ਵੀਰੇ।
ਠੀਕ ਹੈ
ਇੱਕ ਤਾਂ ਘਰ ਜਿਵੇਂ ਡਿੱਗਣ ਤੇ ਆ ਗਏ, ਕਿਉਂਕਿ ਕੰਧਾਂ ਨੂੰ ਪਾਣੀ ਲੱਗ ਗਿਆ ਜੀ। ਦੂਜਾ ਵੀਰੇ, ਫਸਲਾਂ ਦਾ ਬਹੁਤ ਵੱਡਾ ਨੁਕਸਾਨ ਆ ਜੀ।
ਜੀ ਬਾਈ।
ਚਲੋ ਫਸਲ ਜੇ ਇੱਕ ਵਾਰੀ ਜਾਂਦੀ ਹੈ, ਚਲੋ ਫਿਰ ਵੀ ਪੈਰ ਲੱਗ ਜਾਂਦੇ ਨੇ, ਪਰ ਉਹ 'ਚ ਜਿਹੜਾ ਉਹਨੂੰ ਪੱਧਰ ਕੌਣ ਕਰੂਗਾ ਪਿੱਛੇ, ਹਨਾ?
ਠੀਕ ਹੈ ਜੀ।
ਕਈ ਕਈ ਸਾਲਾਂ ਲਈ ਪਿੱਛੇ ਚੱਲ ਗਏ। ਦੂਜੀ ਗੱਲ ਆ ਗਈ ਜੀ ਉਹਦੇ ਵਿੱਚ ਵੀਰੇ ਜੀ, ਜਿਵੇਂ ਡੰਗਰਾਂ ਨੂੰ ਬੜੀ ਪ੍ਰੋਬਲਮ ਆ। ਫਿਰ ਉੱਥੇ ਮਤਲਬ ਬਹੁਤ ਭੈਣ ਭਰਾ ਪੁੱਛਦੇ ਨੇ ਵੀ ਅਸੀਂ ਕੀ ਚੀਜ਼ ਪਹੁੰਚਾਈਏ।
ਠੀਕ ਹੈ ਜੀ।
ਸਾਡੀ ਉਹਨਾਂ ਅੱਗੇ ਬੇਨਤੀ ਆ ਵੀ ਉਹ ਚੀਜ਼ਾਂ ਜਦੋਂ ਪਾਣੀ ਉਤਰੂਗਾ ਨਾ, ਉਦੋਂ ਘਰ ਘਰ ਜਾ ਕੇ ਪੁੱਛ ਕੇ ਚੀਜ਼ਾਂ ਪਹੁੰਚਾਈਏ ਨਾ।
ਹਾਂਜੀ।
ਅੱਜ ਤਾਂ ਕੀ ਆ ਵੀਰੇ, ਕਈ ਪਿੰਡਾਂ 'ਚ ਪਾਣੀ ਹੈ ਜੀ, ਉੱਥੇ ਤੱਕ ਚੀਜ਼ ਨਹੀਂ ਪਹੁੰਚਾਈ ਜਾਂਦੀ। ਇਸ ਕਰਕੇ ਅੱਜ ਤਾਂ ਸਾਨੂੰ ਅਰਦਾਸਾਂ ਕਰਨ ਦੀ ਲੋੜ ਆ, ਪਰ ਹਾਲਾਤ ਬੜੇ ਬੁਰੇ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਕਿਸੇ ਨੂੰ ਗੱਡੀਆਂ ਸਾਂਭਣ ਦਾ ਸਮਾਂ ਨਹੀਂ ਮਿਲਿਆ, ਕਿਸੇ ਨੇ ਪਸ਼ੂ ਨਹੀਂ ਖੋਲ੍ਹੇ, ਘਰਾਂ 'ਚ ਇੱਦਾਂ ਹੀ ਪਾਣੀ ਭਰ ਗਿਆ। ਰਮਦਾਸ ਵਾਲਾ ਜਿਹੜਾ ਇਲਾਕਾ ਜੀ, ਉੱਥੇ ਮਤਲਬ ਇੱਕੋ ਲਖਤ ਤੇ ਪਾਣੀ ਭਰ ਗਿਆ ਜੀ।
ਸੋ ਬਾਈ, ਮਤਲਬ ਪਾਲ ਬਾਈ ਵੀ ਨੰਬਰ ਪਾਉਣਗੇ ਆਪਣੇ ਇੰਸਟਾਗ੍ਰਾਮ ਤੇ ਤੇ ਆਪਣੇ YouTube ਵਾਲੇ ਚੈਨਲ ਤੇ, ਤੇ ਅਸੀਂ ਵੀ ਕੋਈ ਅਪਡੇਟ ਦੇਵਾਂਗੇ ਜਦੋਂ ਇਹ ਪਾਣੀ ਦਾ ਪੱਧਰ ਥੱਲੇ ਜਾਂਦਾ। ਅਸਲੀ ਸੇਵਾ ਉਦੋਂ ਸਟਾਰਟ ਹੋਣੀ ਆ, ਪਾਲ ਬਾਈ ਵੀ ਅਸੀਂ ਗੱਲਾਂ ਕਰਦੇ ਸੀ, ਜਦੋਂ ਪਾਣੀ ਚੰਗੀ ਤਰ੍ਹਾਂ ਥੱਲੇ ਵਗ ਗਿਆ, ਉਹ ਜਿਹੜਾ ਰੇਤਾ ਆਇਆ ਵਿਆ ਪਾਣੀ ਦੇ ਨਾਲ, ਉਹ ਜਿਹੜੀਆਂ ਫਸਲਾਂ, ਰੇਤਾ ਹੀ ਨਹੀਂ ਕਿੰਨਾ ਟਾਈਮ ਤਾਂ ਚੱਕਿਆ ਜਾਣਾ।
ਬਿਮਾਰੀ ਫੈਲਣੀ ਹੈ ਵੀਰੇ ਉਸ ਤੋਂ ਬਾਅਦ। ਦੇਖੋ ਪਾਣੀ ਖੜਾ ਜੀ, ਉਹਦੇ ਨਾਲ ਖਾਜ ਖਾਜ ਤਾਂ ਮਤਲਬ ਸਾਡੇ ਹੋਈ ਜਾ ਰਹੀ ਹੈ ਪੈਰਾਂ ਤੇ।
ਜੀ ਜੀ
ਉੱਥੇ ਦੀਆਂ ਬੀਬੀਆਂ ਨੇ ਦੱਸਿਆ, ਕਹਿੰਦੇ ਵੀ ਸਾਨੂੰ ਪਾਣੀ ਚੋਂ ਕੋਈ ਇਹੋ ਜਿਹੀ ਬਦਬੂ ਆਉਂਦੀ ਜਿਹੜਾ ਸਾਹ ਘੁੱਟਦਾ।
ਜੀ ਬਾਈ।
ਫਿਰ ਉਹਨਾਂ ਲਈ ਅਸੀਂ ਜਿਹੜਾ ਬੋਟ ਜਿਹੜੀ ਉੱਥੇ ਮੰਗਾਈ, ਜਿਵੇਂ ਵੀਰ ਮਨਜੋਤ ਤੇ ਨਾਲ ਅਸੀਂ ਵੀ ਵਲੰਟੀਅਰ ਸੀਗੇ ਨਾਲੇ, ਮਤਲਬ ਜਿੰਨਾ ਕੁ ਜਿਹੜਾ ਜਿਹੜਾ ਕਰ ਸਕਦਾ ਸੀ।
ਜੀ ਬਾਈ। ਜੀ ਜੀ ਬਾਈ।
ਬਹੁਤ ਸੰਸਥਾਵਾਂ ਨੇ ਜੀ ਉੱਥੇ ਜਿਹੜੇ ਆਪਣੇ ਆਪਣੇ ਪੱਧਰ ਤੇ ਕੰਮ ਕਰ ਰਹੀਆਂ ਨੇ, ਤੇ ਗੁਰੂ ਸਾਹਿਬ ਕਿਰਪਾ ਕਰਨ ਜਿਹੜਾ ਇਹ ਇਹਦੇ ਚੋਂ ਨਿਕਲ ਜੀ ਆਪਾਂ ਪ੍ਰੋਬਲਮ ਚੋਂ ਜੀ।
ਜੀ ਬਾਈ। ਵਾਹਿ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।